21 ਜਨਵਰੀ ਨੂੰ ਇਹ ਤਿੰਨ ਰਾਸ਼ੀ ਵਾਲੇ ਹੋਣਗੇ ਸਭ ਤੋਂ ਵੱਧ ਮਾਲਾਮਾਲ। ਇਹ ਤਿੰਨ ਹੀ ਰਾਸ਼ੀਆਂ ਵਾਲਿਆਂ ਦੀ ਕਿਸਮਤ ਪਲਟ ਜਾਵੇਗੀ। ਨੰਬਰ 2 ਤੇ ਨੰਬਰ 3 ਵਾਲੀ ਰਾਸ਼ੀ ਲਈ ਤਾਂ 21 ਜਨਵਰੀ ਤੋਂ ਬਾਅਦ ਬੈਂਕ ਵਿੱਚ ਧਨ ਵਰਖਾ ਹੋਵੇਗੀ। ਚੰਗੀ ਕਿਸਮਤ ਦੇ ਨਾਲ ਨਾਲ ਇਹਨਾਂ ਨੂੰ ਧਨ ਦੌਲਤ ਤੇ ਕਾਰੋਬਾਰ ਵਿੱਚ ਮਿਲੇਗਾ ਵਾਧਾ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਆਪਣੇ ਚੈਨਲ positive totke ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਇਸ ਵੀਡੀਓ ਵਿੱਚ 21 ਜਨਵਰੀ ਨੂੰ ਜੋ ਤਿੰਨ ਰਾਸ਼ੀ ਵਾਲੇ ਸਭ ਤੋਂ ਵੱਧ ਅਮੀਰ ਹੋਣ ਵਾਲੀਆਂ ਹਨ, ਉਹਨਾਂ ਬਾਰੇ ਦੱਸਾਂਗੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਤੁਹਾਡੇ ਸਭ ਉੱਪਰ ਆਪਣੀ ਕਿਰਪਾ ਬਣਾਈ ਰੱਖਣ। ਦੋਸਤੋ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਲ 2025 ਮੰਗਲਦੇਵ ਦਾ ਸਾਲ ਹੈ ਤੇ ਜਿਸ ਵੀ ਬੰਦੇ ਦਾ ਮੰਗਲ ਮਜ਼ਬੂਤ ਹੈ, ਉਹਨਾਂ ਨੂੰ ਕਿਸਮਤ ਦਾ ਲਿਖਿਆ ਸਭ ਕੁਝ ਮਿਲ ਜਾਵੇਗਾ। ਪਰ ਇਹ ਤਿੰਨ ਹੀ ਰਾਸ਼ੀ ਵਾਲਿਆਂ ਨੂੰ 21 ਜਨਵਰੀ ਤੋਂ ਉਹ ਸਭ ਕੁਝ ਮਿਲ ਜਾਵੇਗਾ ਜੋ ਇਹ ਰਾਸ਼ੀ ਵਾਲੇ ਚਾਹੁੰਦੇ ਹਨ। ਇਹਨਾਂ ਦੀ ਧਨ ਦੌਲਤ ਸੰਬੰਧੀ ਸਮੱਸਿਆਵਾਂ ਖਤਮ ਹੋ ਜਾਣਗੀਆਂ ਤੇ ਮੰਗਲਦੇਵ ਇਹਨਾਂ ਤਿੰਨ ਹੀ ਰਾਸ਼ੀ ਵਾਲਿਆਂ ਨੂੰ ਬਹੁਤ ਹੀ ਜ਼ਿਆਦਾ ਮਾਲਾਮਾਲ ਬਣਾ ਦੇਣਗੇ, ਜਿਸ ਨਾਲ ਇਹਨਾਂ ਨੂੰ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ ਤੇ ਇਹ ਆਪਣੇ ਪਰਿਵਾਰ ਦੀ ਹਰ ਇੱਛਾ ਨੂੰ ਪੂਰਾ ਕਰ ਦੇਣਗੇ। ਮੰਗਲਦੇਵ ਦੀ ਕਿਰਪਾ ਨਾਲ ਇਹਨਾਂ ਤਿੰਨ ਹੀ ਰਾਸ਼ੀ ਵਾਲਿਆਂ ਨੂੰ ਕਦੇ ਅੰਨ ਤੇ ਧਨ ਦੀ ਕਮੀ ਨਹੀਂ ਹੋਵੇਗੀ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਹਜੇ ਤੱਕ ਵੀ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਸਭ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਲਾਈਕ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਮੰਗਲਦੇਵ ਦੇ ਨਾਲ ਨਾਲ ਸ਼ਨੀਦੇਵ ਵੀ ਤੁਹਾਡੇ ਘਰ ਧਨ ਦੀ ਵਰਖਾ ਕਰਦੇ ਹੀ ਰਹਿਣ। ਦੋਸਤੋ, ਜਦੋਂ ਵੀ ਗ੍ਰਹਿਾਂ ਦੀ ਚਾਲ ਬਦਲਦੀ ਹੈ ਤਾਂ ਕੁਝ ਗ੍ਰਹਿ ਤੁਹਾਡੀ ਕਿਸਮਤ ਨੂੰ ਚਮਕਾ ਦਿੰਦੇ ਹਨ, ਜਿਸ ਨਾਲ ਤੁਸੀਂ ਰਾਤੋਂ ਰਾਤ ਮਾਲਾਮਾਲ ਹੋ ਸਕਦੇ ਹੋ। ਇਸੇ ਤਰ੍ਹਾਂ ਇਸ ਵਾਰ ਮੰਗਲ ਗ੍ਰਹਿ ਦੀ ਚਾਲ ਬਦਲਣ ਨਾਲ ਸਭ ਰਾਸ਼ੀ ਵਾਲਿਆਂ ਵਿੱਚ ਬਦਲਾਅ ਦੇਖਣ ਨੂੰ ਮਿਲ ਸਕਦੇ ਹਨ। ਮੰਗਲਦੇਵ ਨੂੰ ਮਿਹਨਤ ਤੇ ਹਿੰਮਤ ਦਾ ਗ੍ਰਹਿ ਮੰਨਿਆ ਜਾਂਦਾ ਹੈ। ਜਿਸ ਵੀ ਬੰਦੇ ਦਾ ਮੰਗਲ ਗ੍ਰਹਿ ਮਜ਼ਬੂਤ ਹੁੰਦਾ ਹੈ, ਉਹ ਆਪਣੀ ਮਿਹਨਤ ਨਾਲ ਬਹੁਤ ਧਨ ਦੌਲਤ ਬਣਾ ਲੈਂਦਾ ਹੈ। ਮੰਗਲਦੇਵ ਦੀ ਚਾਲ ਬਦਲਣ ਨਾਲ ਇਹ ਤਿੰਨ ਹੀ ਰਾਸ਼ੀ ਵਾਲੇ ਆਪਣੀ ਕਿਸਮਤ ਨਾਲ ਬਹੁਤ ਸਾਰਾ ਧਨ ਬਣਾ ਸਕਦੇ ਹਨ।
ਖਾਸ ਕਰਕੇ ਉਹ ਲੋਕ ਜੋ ਇਸ ਸਮੇਂ ਜ਼ਮੀਨ ਜਾਇਦਾਦ ਖਰੀਦ ਵੇਚ ਦਾ ਕੰਮ ਕਰਦੇ ਹਨ, ਉਹ ਬਹੁਤ ਮੁਨਾਫਾ ਕਮਾ ਸਕਦੇ ਹਨ। ਮੰਗਲਦੇਵ ਦੀ ਕਿਰਪਾ ਨਾਲ ਅੱਗੇ ਦੱਸੀਆਂ ਤਿੰਨ ਹੀ ਰਾਸ਼ੀ ਵਾਲਿਆਂ ਦੇ ਜੀਵਨ ਵਿੱਚ ਬਹੁਤ ਵੱਡੇ ਬਦਲਾਅ ਹੋ ਸਕਦੇ ਹਨ। ਨੰਬਰ 1, ਮੰਗਲਦੇਵ ਦੀ ਕਿਰਪਾ ਨਾਲ ਮਿਥੁਨ ਰਾਸ਼ੀ ਵਾਲਿਆਂ ਲਈ ਆਉਣ ਵਾਲਾ ਸਮਾਂ ਤਰੱਕੀ ਵਾਲਾ ਹੋ ਸਕਦਾ ਹੈ। ਮੰਗਲਦੇਵ ਦੀ ਕਿਰਪਾ ਹੋਣ ਕਰਕੇ ਮਿਥੁਨ ਰਾਸ਼ੀ ਵਾਲੇ ਜ਼ਿਆਦਾ ਮਿਹਨਤ ਕਰਕੇ ਬਹੁਤ ਧਨ ਕਮਾ ਸਕਦੇ ਹਨ ਤੇ ਜਿਸ ਨਾਲ ਇਹਨਾਂ ਦਾ ਘਰ ਵੱਡੀਆਂ ਵੱਡੀਆਂ ਖੁਸ਼ੀਆਂ ਹੋਣਗੀਆਂ। ਮੰਗਲਦੇਵ ਦੀ ਕਿਰਪਾ ਨਾਲ ਮਿਥੁਨ ਰਾਸ਼ੀ ਦੇ ਬਹੁਤ ਸਮੇਂ ਤੋਂ ਅਟਕੇ ਕੰਮ ਪੂਰੇ ਹੋ ਜਾਣਗੇ। ਮਿਥੁਨ ਰਾਸ਼ੀ ਦੇ ਜੋ ਲੋਕ ਵੀ ਨੌਕਰੀ ਕਰਦੇ ਹਨ, ਉਹਨਾਂ ਨੂੰ ਅਚਾਨਕ ਧਨ ਲਾਭ ਹੋ ਸਕਦਾ ਹੈ, ਜਿਸ ਨਾਲ ਇਹ ਨਵੀਂ ਚੀਜ਼ ਲੈ ਸਕਦੇ ਹਨ। ਕਾਰੋਬਾਰੀਆਂ ਲਈ ਆਉਣ ਵਾਲਾ ਸਮਾਂ ਬਹੁਤ ਹੀ ਜ਼ਿਆਦਾ ਸ਼ੁਭ ਹੋ ਸਕਦਾ ਹੈ। ਇਹਨਾਂ ਨੂੰ ਵੱਡੇ ਵੱਡੇ ਆਰਡਰ ਮਿਲ ਸਕਦੇ ਹਨ, ਜਿਸ ਨਾਲ ਇਹਨਾਂ ਨੂੰ ਧਨ ਲਾਭ ਹੋਵੇਗਾ। ਮੰਗਲਦੇਵ ਦੀ ਕਿਰਪਾ ਹੋਣ ਕਰਕੇ ਇਹਨਾਂ ਦੇ ਰਿਸ਼ਤਿਆਂ ਵਿੱਚ ਬਹੁਤ ਜ਼ਿਆਦਾ ਸੁਧਾਰ ਹੋਵੇਗਾ, ਜਿਸ ਨਾਲ ਇਹਨਾਂ ਨੂੰ ਆਪਣੇ ਪਰਿਵਾਰ ਤੇ ਦੋਸਤਾਂ ਦਾ ਪੂਰਾ ਸਾਥ ਮਿਲੇਗਾ ਤੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਨੰਬਰ 2, tula rashi ਮਾਤਾ ਲਕਸ਼ਮੀ ਜੀ ਦੀ ਰਾਸ਼ੀ ਹੈ ਤੇ tula rashi ਵਾਲਿਆਂ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਹੋਣ ਕਰਕੇ ਇਹ ਬਹੁਤ ਆਕਰਸ਼ਕ ਤੇ ਦੇਖਣ ਵਿੱਚ ਬਹੁਤ ਸੋਹਣੇ ਹੁੰਦੇ ਹਨ, ਜਿਸ ਕਰਕੇ ਇਹਨਾਂ ਤੇ ਆਪਣੇ ਦੋਸਤਾਂ ਤੇ ਪਰਿਵਾਰ ਨਾਲ ਰਿਸ਼ਤੇ ਬਹੁਤ ਮਜ਼ਬੂਤ ਹੁੰਦੇ ਹਨ, ਜਿਸ ਨਾਲ ਇਹ ਆਪਣਾ ਹਰ ਕੰਮ ਕਿਸੇ ਤੋਂ ਵੀ ਆਸਾਨੀ ਨਾਲ ਕਰਵਾ ਲੈਂਦੇ ਹਨ। ਪਰ ਮੰਗਲਦੇਵ ਦੀ ਕਿਰਪਾ ਹੋਣ ਕਰਕੇ tula rashi ਵਾਲਿਆਂ ਨੂੰ ਧਨ ਵਿੱਚ ਬਹੁਤ ਲਾਭ ਹੋ ਸਕਦਾ ਹੈ, ਜਿਸ ਨਾਲ tula rashi ਵਾਲਿਆਂ ਦੀ ਕਿਸਮਤ ਚਮਕ ਜਾਵੇਗੀ। ਇਹਨਾਂ ਦੇ ਰੁਕੇ ਹੋਏ ਸਭ ਕੰਮ ਬਣ ਜਾਣਗੇ। ਬਹੁਤ ਸਮੇਂ ਤੋਂ tula rashi ਵਾਲਿਆਂ ਨੂੰ ਧਨ ਦੀ ਕਮੀ ਕਰਕੇ ਜੋ ਵੀ ਪਰੇਸ਼ਾਨੀਆਂ ਆ ਰਹੀਆਂ ਸੀ, ਉਹ ਦੂਰ ਹੋ ਜਾਣਗੀਆਂ, ਜਿਸ ਨਾਲ ਇਹਨਾਂ ਦਾ ਬੈਂਕ ਬੈਲੈਂਸ ਵਿੱਚ ਧਨ ਦੀ ਵਰਖਾ ਹੋਵੇਗੀ। ਇਹਨਾਂ ਦੇ ਬਹੁਤ ਸਮੇਂ ਤੋਂ ਜੋ ਨੁਕਸਾਨ ਚੱਲ ਰਹੇ ਸਨ, ਉਹ ਫਾਇਦੇ ਵਿੱਚ ਬਦਲ ਜਾਣਗੇ। tula rashi ਦੇ ਜੋ ਲੋਕ ਬਹੁਤ ਸਮੇਂ ਤੋਂ ਨੌਕਰੀ ਬਦਲਣ ਬਾਰੇ ਸੋਚ ਰਹੇ ਹਨ, ਉਹਨਾਂ ਲਈ 21 ਜਨਵਰੀ ਤੋਂ ਬਾਅਦ ਦਾ ਸਮਾਂ ਬਹੁਤ ਹੀ ਸ਼ੁਭ ਹੋਣ ਵਾਲਾ ਹੈ, ਜਿਸ ਨਾਲ ਇਹਨਾਂ ਦੀ ਆਮਦਨ ਵਿੱਚ ਬਹੁਤ ਵਾਧਾ ਹੋਵੇਗਾ। tula rashi ਦੇ ਜੋ ਲੋਕ ਵਿਆਹ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਨਵੇਂ ਜੀਵਨ ਸਾਥੀ ਮਿਲ ਸਕਦਾ ਹੈ, ਜਿਸ ਨਾਲ ਇਹਨਾਂ ਦਾ ਜੀਵਨ ਖੁਸ਼ੀਆਂ ਨਾਲ ਭਰ ਜਾਵੇਗਾ ਤੇ ਤੁਸੀਂ ਆਪਣੇ ਜੀਵਨ ਸਾਥੀ ਨਾਲ ਵਧੀਆ ਸਮਾਂ ਬਿਤਾ ਸਕਦੇ ਹੋ। ਨੰਬਰ 3, vrasbh raashi ਵਾਲਿਆਂ ਨੂੰ ਉਮੀਦ ਤੋਂ ਵੱਧ ਮਿਹਨਤ ਦਾ ਲਾਭ ਮਿਲ ਸਕਦਾ ਹੈ। vrasbh raashi ਵਾਲਿਆਂ ਦਾ ਰੁਕਿਆ ਹੋਇਆ ਧਨ ਮੰਗਲਦੇਵ ਦੀ ਕਿਰਪਾ ਨਾਲ ਵਾਪਸ ਮਿਲ ਜਾਵੇਗਾ।
ਵ੍ਰਿਸ਼ਚਿਕ ਰਾਸ਼ੀ ਵਾਲੇ ਨਵਾਂ ਸਿੱਖਣ ਦੇ ਚਾਹਵਾਨ ਹੋਣ ਕਰਕੇ ਇਹ ਨਵੇਂ-ਨਵੇਂ ਆਮਦਨ ਦੇ ਸਰੋਤ ਬਣਾ ਸਕਦੇ ਹਨ, ਜਿਸ ਨਾਲ ਇਹਨਾਂ ਦੇ ਧਨ ਲਾਭ ਹੋ ਸਕਦਾ ਹੈ। ਮੰਗਲਦੇਵ ਦੀ ਕਿਰਪਾ ਨਾਲ ਵ੍ਰਿਸ਼ਚਿਕ ਰਾਸ਼ੀ ਦੀ ਸਿਹਤ ਵਿੱਚ ਬਹੁਤ ਸੁਧਾਰ ਹੋਵੇਗਾ, ਜਿਸ ਨਾਲ ਇਹਨਾਂ ਦੀ ਕਾਫੀ ਸਮੇਂ ਤੋਂ ਚੱਲ ਰਹੀ ਬਿਮਾਰੀ ਤੋਂ ਛੁਟਕਾਰਾ ਮਿਲ ਸਕਦਾ ਹੈ। ਜੋ ਲੋਕ ਨੌਕਰੀ ਕਰਦੇ ਹਨ, ਉਹਨਾਂ ਨੂੰ ਨੌਕਰੀ ਵਿੱਚ ਤਰੱਕੀ ਮਿਲ ਸਕਦੀ ਹੈ ਤੇ ਤੁਹਾਡਾ ਜੀਵਨ ਖੁਸ਼ੀਆਂ ਨਾਲ ਭਰ ਜਾਵੇਗਾ। ਦੋਸਤੋ, ਮਹਾਕੁੰਭ ਦੇ ਮੌਕੇ ਤੇ ਇਹ ਪੰਜ ਰਾਸ਼ੀ ਵਾਲੇ ਹੋਣਗੇ ਮਾਲਾਮਾਲ। ਇਹ ਵੀਡੀਓ ਜ਼ਰੂਰ ਦੇਖੋ, ਇਹ ਮਾਲਾਮਾਲ ਹੋਣ ਵਾਲੀ ਰਾਸ਼ੀ ਤੁਹਾਡੀ ਵੀ ਹੋ ਸਕਦੀ ਹੈ। ਦੋਸਤੋ, ਇਦਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।